ਜਿਹੜੀ ਸੰਗੀਤ ਹੁੰਦਾ ਉਹ ਇੱਕ ਰੂਹ ਦੀ ਖੁਰਾਕ ਹੁੰਦੀ ਹੈ ਤੇ ਗਾਉਣਾ ਦੀ ਕਲਾ, ਗਾਉਣ ਦੀ ਕਲਾ ਜਾਂ ਫਿਰ ਲਿਖਣ ਦੀ ਕਲਾ ਇੱਕ ਐਦਾਂ ਦੀ ਕਲਾ ਹੈ ਜਿਹੜੀ ਸਭ ਦੇ ਮਨਾਂ ਨੂੰ ਮੋਹ ਲੈਂਦੀ ਹੈ। ਤੇ ਅਕਸਰ ਤੁਸੀਂ ਬਹੁਤ ਸਾਰੇ ਸਿੰਗਰਸ ਨੂੰ ਟੀਵੀ ਦੇ ਉੱਤੇ ਗਾਉਂਦੇ ਤਾਂ ਵੇਖਿਆ ਹੋਣਾ, ਸਟੇਜਾਂ ਦੇ ਉੱਤੇ ਤਾਂ ਬਹੁਤ ਸਾਰੇ ਆਪਾਂ ਸਿੰਗਰ ਵੇਖਦੇ ਹੀ ਹਾਂ, ਪਰ ਕੁਝ ਸਿੰਗਰ ਐਦਾਂ ਦੇ ਹੁੰਦੇ ਨੇ ਜਿਹੜੇ ਸਿੱਖ ਰਹੇ ਹੁੰਦੇ ਨੇ, ਜਾਂ ਫਿਰ ਪੇਂਡੂ ਖੇਤਰਾਂ ਦਾ ਲਗਾ ਲਓ ਜਾਂ ਫਿਰ ਸ਼ਹਿਰਾਂ ਦੇ ਵਿੱਚ ਲਗਾ ਲਓ, ਜੋ ਗਾਉਂਦੇ ਨੇ, ਜੋ ਕਾਲਜਾਂ ਵਿੱਚ ਗਾਉਂਦੇ ਨੇ ਜਾਂ ਫਿਰ ਬਹੁਤ ਸਾਰੇ ਸਿੰਗਰ ਜੋ ਘਰਾਂ 'ਚ ਗਾਉਂਦੇ ਨੇ, ਪਰ ਉਹ ਕਿਤੇ ਨਾ ਕਿਤੇ ਬਹੁਤ ਸਾਰਾ ਸਟਰਗਲ ਕਰਦੇ ਨੇ। ਤੁਸੀਂ ਦੇਖੋ ਸਟਰਗਲ ਕਿੰਨਾ ਕਰਨਾ ਪੈਂਦਾ ਹਰ ਇੱਕ ਸਿੰਗਰ ਨੂੰ, ਹਰ ਇੱਕ ਕਲਾਕਾਰ ਨੂੰ ਇੱਕ ਬਹੁਤ ਵੱਡੇ ਸਟੇਜ ਦੇ ਉੱਤੇ ਆਉਣ ਦੇ ਲਈ। ਸੋ ਮਿਹਨਤ ਤਾਂ ਦੇਖੋ ਲੱਗਦੀ ਹੈ ਜੀ ਦਰਸ਼ਕੋ, ਤਾਂ ਮਿਹਨਤ ਦੇ ਨਾਲ ਸਾਨੂੰ ਖੂਨ ਪਸੀਨਾ ਕਰਨਾ ਪੈਂਦਾ, ਦਿਨ ਰਾਤ ਰਿਆਜ਼ ਕਰਨਾ ਪੈਂਦਾ ਤੇ ਉਹ ਰਿਆਜ਼ ਜਦੋਂ ਮੁਕੰਮਲ ਹੋ ਜਾਂਦਾ ਹੈ ਤੇ ਫਿਰ ਅਸੀਂ ਜਾ ਕੇ ਕਿਤੇ ਗਾਉਣ ਜੋਗੇ ਹੁੰਦੇ ਹਾਂ, ਤੇ ਜਦੋਂ ਅਸੀਂ ਗਾਉਂਦੇ ਹਾਂ ਫਿਰ ਸਾਨੂੰ ਦਰਸ਼ਕ ਪਸੰਦ ਕਰਦੇ ਨੇ। ਸੋ ਐਦਾਂ ਦੇ ਇੱਕ ਫਨਕਾਰ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇੱਕ ਐਦਾਂ ਦੀ ਆਰਟਿਸਟ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਜਿਹੜੀਆਂ ਕਰੇਗੀ ਤੁਹਾਡੇ ਦਿਲ ਦੀਆਂ ਗੱਲਾਂ। ਜੀ ਹਾਂ, ਆਪਣੀਆਂ ਦਿਲ ਦੀਆਂ ਗੱਲਾਂ ਜੋ ਕਰਨਗੇ ਤੁਹਾਡੇ ਸਭ ਦੇ ਨਾਲ। ਸੋ ਮੈਂ ਹੁਣ ਉਹਨਾਂ ਦਾ ਸਵਾਗਤ ਕਰਦਾ। ਮੇਰੇ ਨਾਲ ਨੇ ਇਸ ਵਕਤ ਫੋਨ ਲਾਈਨ ਤੇ ਜਸ਼ਨਪ੍ਰੀਤ ਕੌਰ। ਜਸ਼ਨਪ੍ਰੀਤ ਕੌਰ ਜੀ,
ਸਤਿ ਸ਼੍ਰੀ ਅਕਾਲ ਜੀ।
ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਨਿੱਘਾ ਜੀ ਆਇਆਂ ਸਵਾਗਤ ਹੈ। ਹੈਲੋ ਹੈਲੋ ਜੀ, ਮੈਂ ਤੁਹਾਡਾ ਸਾਰੇ ਹੀ ਦਰਸ਼ਕਾਂ ਵੱਲੋਂ ਨਿੱਘਾ ਜੀ ਆਇਆਂ ਸਵਾਗਤ ਕਰਦਾ ਇਸ ਪ੍ਰੋਗਰਾਮ ਦੇ ਵਿੱਚ।
ਹੈਲੋ,
ਤੇ ਸ਼ੁਰੂਆਤ ਕਰ ਲੈਂਦੇ ਹਾਂ ਜੀ, ਤੇ ਸ਼ੁਰੂਆਤ ਕਰ ਲੈਂਦੇ ਹਾਂ ਤੁਹਾਡੇ ਸਫ਼ਰ ਦੀ।
ਧੰਨਵਾਦ ਜੀ।
ਖਾਸ ਕਰਕੇ ਗੱਲ ਕਰਾਂਗੇ ਕਿ ਜਿਹੜਾ ਤੁਹਾਡਾ ਸੰਗੀਤ ਦਾ ਸਫ਼ਰ ਹੈ, ਗਾਉਣ ਦਾ ਚੇਟਕ ਹੈ, ਇਹ ਕਿੱਥੋਂ ਲੱਗੀ ਤੁਹਾਨੂੰ, ਕਿਵੇਂ ਪੈਦਾ ਹੋਈ ਕਿ ਮੈਂ ਗਾਉਣਾ ਹੈ ਜਾਂ ਫਿਰ ਮੈਂ ਗੀਤ ਗਾਉਣੇ ਨੇ ਜਾਂ ਫਿਰ ਮੈਂ ਇੱਦਾਂ ਇਸ ਲਾਈਨ 'ਚ ਆਉਣਾ ਹੈ?
ਹੈਲੋ।
ਜੀ ਜੀ ਆਵਾਜ਼ ਸਾਡੇ ਕੋਲ ਪਹੁੰਚ ਰਹੀ ਹੈ, ਤੁਸੀਂ ਆਪਣੀ ਗੱਲਬਾਤ ਰੱਖੋ ਜੀ।
ਹਾਂਜੀ, ਇਹ ਇੱਦਾਂ ਹੈ ਜੀ, ਮੇਰੇ ਕੁਛ ਪਰਿਵਾਰ ਦਾ ਜਿਹੜਾ ਮਾਹੌਲ ਹੈ, ਪਹਿਲਾਂ ਡੈਡੀ ਜੀ ਨੂੰ ਵੀ ਜਵਾਨੀ 'ਚ ਸ਼ੌਂਕ ਸੀਗਾ ਗਾਉਣ ਦਾ, ਅਤੇ ਇਸ ਟਾਈਮ ਮੇਰੇ ਵੀਰ ਜੀ ਵੀ ਕੀਰਤਨ ਕਰਦੇ ਨੇ, ਉਹਨਾਂ ਨੂੰ ਵੀ ਗਾਉਣ ਦਾ ਸ਼ੌਂਕ ਹੈ ਅਤੇ ਉਹ ਗਾ ਵੀ ਰਹੇ ਨੇ। ਅਤੇ ਇਸ ਕਰਕੇ ਸ਼ੁਰੂ ਤੋਂ ਹੀ ਛੋਟੇ ਹੁੰਦਿਆਂ ਤੋਂ ਘਰ ਦੇ ਵਿੱਚ ਮਾਹੌਲ ਹੀ ਇੱਦਾਂ ਦਾ ਹੈ ਕਿ ਉਹਦੇ ਕਾਰਨ ਹੀ ਮੇਰੇ ਵਿੱਚ ਵੀ ਰੁਚੀ ਪਈ ਅਤੇ ਮੇਰੇ ਵਿੱਚ ਵੀ ਸ਼ੌਂਕ ਹੈ ਗਾਉਣ ਦਾ, ਜੋ ਕਿ ਮੈਂ ਗਾ ਵੀ ਰਹੀ ਹਾਂ।
ਜੀ। ਤੁਸੀਂ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਹੀ ਸੰਗੀਤ ਦਾ ਮਾਹੌਲ ਹੈ ਤੇ ਤੁਹਾਡੇ ਭਰਾ ਵੀ ਗਾਉਂਦੇ ਨੇ ਤੇ ਉਹ ਕੀਰਤਨ ਕਰਦੇ ਨੇ, ਪਰ ਉਹ ਤਾਂ ਕਰਦੇ ਨੇ ਕੀਰਤਨ, ਤੇ ਤੁਸੀਂ ਗਾਉਂਦੇ ਹੋ, ਕਿਸ ਤਰ੍ਹਾਂ ਦਾ ਗਾਉਂਦੇ ਹੋ?
ਹਰ ਇੱਕ ਤਰ੍ਹਾਂ ਦਾ ਗਾ ਲਈਦਾ ਜੀ, ਜਿਵੇਂ ਕੋਈ ਪ ਪੁਰਾਣੇ ਸੱਭਿਆਚਾਰਕ ਗਾਣੇ ਹੋ ਗਏ, ਉਹ ਵੀ ਗਾ ਲਈਦੇ ਆ, ਜੋ ਅੱਜ ਕੱਲ੍ਹ ਦੇ ਚੱਲਦੇ ਆ, ਹਰ ਇੱਕ ਚੀਜ਼ ਨੂੰ ਗਾਉਣ ਦੀ ਕੋਸ਼ਿਸ਼ ਕਰੀਦੀ ਹੈ।
ਜੀ? ਠੀਕ ਹੈ ਜੀ। ਤੇ ਹੁਣ ਤੁਸੀਂ ਕਾਲਜ 'ਚ ਪੜ੍ਹਦੇ ਹੋ ਜਾਂ ਫਿਰ ਸਕੂਲ 'ਚ ਪੜ੍ਹਦੇ ਹੋ?
ਇਸ ਸਮੇਂ ਜੀ ਮੈਂ ਕਾਲਜ 'ਚ ਪੜ੍ਹਾਈ ਕਰ ਰਹੀ ਹਾਂ।
ਜੀ?
ਠੀਕ ਹੈ ਜੀ। ਤੇ ਅੱਜ ਤੁਸੀਂ ਸਾਡੇ ਨਾਲ ਲਾਈਵ ਹੋਏ ਹੋ ਆਪਣੀਆਂ ਦਿਲ ਦੀਆਂ ਗੱਲਾਂ ਦਰਸ਼ਕਾਂ ਦੇ ਨਾਲ ਕਰਨ ਦੇ ਲਈ ਸਾਡੇ ਪ੍ਰੋਗਰਾਮ ਦੇ ਵਿੱਚ, ਤੇ ਤੁਸੀਂ ਆਪਣਾ ਸਫ਼ਰ ਦੱਸੋ। ਖਾਸ ਕਰਕੇ ਮੈਂ ਪੁੱਛੂੰਗਾ ਕਿ ਕਿੰਨਾ ਕੁ ਸੰਘਰਸ਼ ਹੁੰਦਾ ਹੈ ਪ੍ਰੋਗਰਾਮ ਤੋਂ ਸ਼ੁਰੂ ਸ਼ੁਰੂਆਤ 'ਚ ਮੈਂ ਕਹਿ ਚੁੱਕਿਆ ਕਿ ਬਹੁਤ ਸਾਰਾ ਹੀ ਸੰਘਰਸ਼ ਹੁੰਦਾ ਹੈ, ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਇੱਕ ਸੰਗੀਤ ਦੇ ਖੇਤਰ ਦੇ ਵਿੱਚ ਇੱਕ ਆਰਟਿਸਟ ਨੂੰ ਆਪਣੇ ਮੁਕਾਮ ਤੇ ਪਹੁੰਚਣ ਦੇ ਲਈ। ਸੋ ਤੁਹਾਡੇ ਮੁਤਾਬਿਕ ਮੈਂ ਪੁੱਛਣਾ ਚਾਹੂੰਗਾ ਕਿ ਕਿੰਨਾ ਕੁ ਸੰਘਰਸ਼ ਹੁੰਦਾ ਹੈ ਇੱਕ ਸੰਗੀਤ ਦੇ ਵਿੱਚ?
ਹਾਂਜੀ, ਇਹ ਗੱਲ ਤਾਂ ਸਹੀ ਹੈ ਜੀ, ਸੰਘਰਸ਼ ਬਹੁਤ ਹੁੰਦਾ ਹੈ, ਕਿਉਂਕਿ ਜਿਵੇਂ ਹੁਣ ਆਪਾਂ ਕੋਈ ਵੀ ਪਰਫੋਰਮੈਂਸ ਆਪਣੀ ਸਟੇਜ 'ਤੇ ਦੇਣੀ ਆ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ, ਪਹਿਲਾਂ ਤਾਂ ਦੇਖੋ ਜੀ ਜਦੋਂ ਗਾਉਣਾ ਤਾਂ ਤੁਹਾਡਾ ਗਲਾ ਹੈ ਜਿਹੜਾ ਬਿਲਕੁਲ ਗਾਉਣ ਦੇ ਲਈ ਪੂਰਾ ਤਿਆਰ ਹੋਣਾ ਚਾਹੀਦਾ। ਕਈ ਕਈ ਵਾਰ ਗਲਾ ਖਰਾਬ ਹੁੰਦਾ, ਫਿਰ ਬਹੁਤ ਜਿਵੇਂ ਪਾਣੀ ਦੇ ਗਰਮ ਗਰਾਰੇ ਵੀ ਕਰਨੇ ਪੈਂਦੇ ਆ, ਬਹੁਤ ਚੀਜ਼ਾਂ ਨੇ, ਰਿਆਜ਼ ਵੀ ਬਹੁਤ ਜ਼ਰੂਰੀ ਹੈ ਸੰਘਰਸ਼ ਇਹ ਸੰਗੀਤ ਦੇ ਸੰਘਰਸ਼ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ। ਤੇ ਤੁਸੀਂ ਹੁਣ ਮੈਂ ਪੁੱਛਣਾ ਚਾਹੂੰਗਾ ਕਿ ਜਦੋਂ ਤੁਸੀਂ ਹੁਣ ਤਾਂ ਤੁਸੀਂ ਕਾਲਜ 'ਚ ਪੜ੍ਹਦੇ ਹੋ, ਕਿ ਤੁਸੀਂ ਸਕੂਲ ਲਾਈਫ ਤੋਂ ਸਟਾਰਟ ਕੀਤਾ ਸੀਗਾ ਇਹ ਗਾਉਣਾ ਕਿ ਕਾਲਜ 'ਚ ਹੀ ਸਟਾਰਟ ਕੀਤਾ?
ਨਹੀਂ ਜੀ, ਸਕੂਲ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀਗਾ ਜਾਂ ਕੋਈ ਦਿਵਸ ਹੁੰਦੇ ਸੀਗੇ, ਹਰ ਵਾਰ ਮੈਂ ਕੋਸ਼ਿਸ਼ ਕਰਦੀ ਸੀ ਮੈਂ ਕੁਛ ਨਾ ਕੁਛ ਗਾਵਾਂ ਉਸ ਦਿਵਸ ਦੇ ਨਾਲ ਸੰਬੰਧਿਤ।
ਹੂੰ ਜੀ। ਤੇ ਉਦੋਂ ਤੁਸੀਂ ਕੀ ਕੀ ਗਾਉਂਦੇ ਸੀਗੇ, ਕੁਝ ਯਾਦ ਆ ਇਸ ਸਮੇਂ?
ਹਾਂਜੀ, ਜਿਵੇਂ ਕੋਈ ਵੀ ਸੱਭਿਆਚਾਰਕ ਗੀਤ ਹੋ ਗਏ, ਲੋਕ ਗੀਤ ਹੋ ਗਏ ਜਾਂ ਫਿਰ ਕੋਈ ਧਾਰਮਿਕ ਕਵਿਤਾ ਕਿਸੇ ਵੀ ਦਿਵਸ ਨਾਲ ਗਾ ਲਈਦੀਆਂ ਸੀਗੀਆਂ।
ਹੂੰ ਜੀ। ਤੇ ਉਸ ਸਮੇਂ ਫਿਰ ਐਦਾਂ ਨਹੀਂ ਲੱਗਦਾ ਸੀਗਾ ਜਦੋਂ ਤੁਸੀਂ ਪਹਿਲੀ ਵਾਰ ਗਾਇਆ ਹੋਇਆ ਕਦੇ? ਅਕਸਰ ਐਦਾਂ ਹੁੰਦਾ ਕਿ ਜਦੋਂ ਅਸੀਂ ਕੋਈ ਵੀ ਕੰਮ ਨਵਾਂ ਕਰਦੇ ਹਾਂ ਨਾ, ਤਾਂ ਸਾਨੂੰ ਹਿਚਕਿਚਾਹਟ ਹੁੰਦੀ ਹੈ, ਸਾਨੂੰ ਸੰਗ ਮਹਿਸੂਸ ਹੁੰਦੀ ਹੈ ਜਦੋਂ ਬੱਚਾ ਸਟੇਜ ਤੇ ਪਹਿਲੀ ਵਾਰ ਜਾਂਦਾ ਹੈ ਤਾਂ ਉਹਦੀਆਂ ਲੱਤਾਂ ਕੰਬਦੀਆਂ ਨੇ। ਤੇ ਤੁਹਾਡੇ ਨਾਲ ਵੀ ਕੁਛ ਐਦਾਂ ਦਾ ਹੋਇਆ ਸੀਗਾ?
ਹਾਂਜੀ ਹਾਂਜੀ, ਇਹ ਤਾਂ ਲਾਜ਼ਮੀ ਹੈ, ਕਿਉਂਕਿ ਜਦੋਂ ਪਹਿਲੀ ਵਾਰ ਸਟੇਜ 'ਤੇ ਚੜ੍ਹਨਾ ਤਾਂ ਘਬਰਾਹਟ ਹੁੰਦੀ ਹੈ, ਇੱਕ ਤਰ੍ਹਾਂ ਦੀ ਖਾਮੋਸ਼ੀ ਜਿਹੀ ਹੁੰਦੀ ਹੈ ਵੀ ਪਤਾ ਨਹੀਂ ਕੀ ਹੋਊਗਾ, ਵਧੀਆ ਹੋਊਗਾ ਵੀ ਜਾਂ ਨਹੀਂ।
ਜੀ। ਹੂੰ ਹੂੰ
ਸੋ ਇਹ ਚੀਜ਼ ਮੇਰੇ ਨਾਲ ਵੀ ਹੋਈ ਹੈ, ਜਦੋਂ ਪਹਿਲੀ ਪਹਿਲੀ ਵਾਰ ਸਟੇਜ 'ਤੇ ਮੈਂ ਗਈ ਸੀਗੀ ਤਾਂ ਮੇਰੇ ਮੇਰੀਆਂ ਵੀ ਲੱਤਾਂ ਕੰਬੀਆਂ ਸੀਗੀਆਂ ਜਾਂ ਬਹੁਤ ਤਰ੍ਹਾਂ ਦੀ ਹਿਚਕਿਚਾਹਟ ਸੀ, ਬਟ ਜਦੋਂ ਪਰਫੋਰਮੈਂਸ ਦੇਤੀ ਉਹ ਤੋਂ ਬਾਅਦ ਮਤਲਬ ਸੈਟਿਸਫੈਕਸ਼ਨ ਜਿਹੀ ਹੋ ਜਾਂਦੀ ਸੀ ਵੀ ਹਾਂ ਠੀਕ ਗਈ ਹੈ।
ਜੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਗਾ ਕੇ ਥੱਲੇ ਆ ਜਾਂਦੇ ਹੋਣੇ ਆਪਣੀ ਪਰਫਾਰਮੈਂਸ ਦੇ ਕੇ, ਤੇ ਉਹ ਤੋਂ ਬਾਅਦ ਜਿਹੜੇ ਤੁਹਾਡੇ ਫਰੈਂਡ ਸਰਕਲ ਆ ਉਹ ਕੀ ਕਹਿੰਦਾ ਸੀਗਾ ਕਿ ਤੂੰ ਵਧੀਆ ਗਾਇਆ ਜਾਂ ਫਿਰ ਕਿਵੇਂ?
ਉਹਨਾਂ ਦਾ ਦੇਖੋ ਜੀ, ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਵੀ ਰੱਬ ਦੀ ਮਿਹਰ ਹੈ, ਜੋ ਮਤਲਬ ਜਿਵੇਂ ਅੱਜ ਤੱਕ ਮੈਂ ਜੋ ਵੀ ਗਾਇਆ ਪੂਰੀ ਐ ਨਹੀਂ ਵੀ ਬਿਨਾਂ ਤਿਆਰੀ ਤੋਂ ਹਰ ਇੱਕ ਚੀਜ਼, ਕਿਉਂਕਿ ਸੰਗੀਤ ਹੈ, ਸੰਘਰਸ਼ ਮੰਗਦਾ, ਇਹਦੇ ਲਈ ਬਹੁਤ ਤਿਆਰੀ ਦੀ ਲੋੜ ਹੁੰਦੀ ਹੈ। ਹਰ ਇੱਕ ਚੀਜ਼ ਮੈਂ ਪੂਰੀ ਤਿਆਰੀ ਦੇ ਨਾਲ ਗਾਈ ਹੈ। ਜਦੋਂ ਫਿਰ ਮੈਂ ਗਾ ਕੇ ਆਉਂਦੀ ਸੀ ਤਾਂ ਸਾਰੇ ਮੈਨੂੰ ਇਹੀ ਕਹਿੰਦੇ ਸੀਗੇ ਵੀ ਤੂੰ ਬਹੁਤ ਵਧੀਆ ਗਾਇਆ ਜਸ਼ਨ।
ਜੀ, ਬਹੁਤ ਹੀ ਖੂਬ। ਤੇ ਫਿਰ ਤੁਸੀਂ ਹੌਲੀ ਹੌਲੀ ਸੰਘਰਸ਼ ਚੱਲਦਾ ਰਿਹਾ ਤੁਹਾਡਾ, ਫਿਰ ਤੁਸੀਂ ਕਾਲਜ 'ਚ ਆ ਗਏ, ਤੇ ਕਾਲਜ ਦੇ ਵਿੱਚ ਤੁਸੀਂ ਦੇਖੋ ਸਾਨੂੰ ਯੂਥ ਫੈਸਟ ਦੇ ਵਿੱਚ ਪਾਰਟੀਸਪੇਟ ਕਰਨਾ ਹੁੰਦਾ ਹੈ, ਤੇ ਹੋਰ ਬਹੁਤ ਹੀ ਸਾਰੇ ਇੱਦਾਂ ਦੇ ਪ੍ਰੋਗਰਾਮਸ ਹੁੰਦੇ ਨੇ ਜਿਹੜੇ ਕੋ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਨੇ, ਮਿਊਜ਼ਿਕ ਨਾਲ ਰਿਲੇਟਡ ਹੁੰਦੀਆਂ, ਤੇ ਉਹਦੇ ਵਿੱਚ ਅਸੀਂ ਪਾਰਟੀਸਪੇਟ ਕਰਦੇ ਹਾਂ। ਤੇ ਤੁਸੀਂ ਫਿਰ ਪਾਰਟੀਸਪੇਟ ਵੀ ਕੀਤਾ ਹੋਣਾ ਜੀ?
ਹਜੇ ਤੱਕ ਤਾਂ ਨਹੀਂ ਜੀ, ਯੂਥ ਫੈਸਟੀਵਲ ਦੇ ਵਿੱਚ ਨਹੀਂ ਕੀਤਾ, ਬਟ ਇਸ ਸਾਲ ਮੈਂ ਸੋਚ ਰਹੀ ਹਾਂ ਵੀ ਕਰਾਂ। ਬਟ ਵੈਸੇ ਜਿਹੜੇ ਕੋਈ ਵੀ ਮਿਊਜ਼ਿਕ ਦਾ ਜਾਂ ਕੋਈ ਵੀ ਪੋਇਟਰੀ ਦਾ ਫੰਕਸ਼ਨ ਹੁੰਦਾ ਕਾਲਜ ਦੇ ਵਿੱਚ, ਮੈਂ ਹਮੇਸ਼ਾ ਪਾਰਟੀਸਪੇਟ ਕਰਦੀ ਹਾਂ।
ਜੀ ਜੀ ਤੇ ਜਦੋਂ ਪਾਰਟਿਸਿਪੇਟ ਕੀਤਾ ਤੇ ਫਿਰ ਅਸੀਂ ਇਹ ਹੁੰਦਾ ਕਿ ਸਾਨੂੰ ਕਈ ਵਾਰ ਇਨਾਮ ਵੀ ਮਿਲਦੇ ਨੇ, ਹਨਾ, ਫਸਟ, ਸੈਕਿੰਡ, ਥਰਡ, ਤੇ ਐਦਾਂ ਦਾ ਤੁਸੀਂ ਕਦੇ ਕੁਝ ਜਿੱਤਿਆ?
ਹਾਂਜੀ, ਕਾਲਜ ਦੇ ਵਿੱਚ ਇਸ ਸਾਲ ਸਾਡੇ ਡਿਪਾਰਟਮੈਂਟ ਦੇ ਵਿੱਚ ਹੋਏ ਸੀਗੇ ਫੰਕਸ਼ਨ, ਉਹਦੇ ਵਿੱਚ ਮਿਊਜ਼ਿਕ ਦੇ ਵਿੱਚ ਵੀ ਜਦੋਂ ਮੈਂ Song ਗਾਇਆ ਸੀਗਾ ਤਾਂ ਮੈਨੂੰ ਫਸਟ ਪੋਜੀਸ਼ਨ ਮੈਨੂੰ ਮਿਲੀ ਸੀਗੀ ਉਹਦੇ ਵਿੱਚ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ। ਤੇ ਉਹ ਫੀਲਿੰਗ ਜਦੋਂ ਤੁਸੀਂ ਫਸਟ ਪ੍ਰਾਈਜ਼ ਜਿੱਤ ਲਿਆ ਤੇ ਉਹ ਫੀਲਿੰਗ ਕਿਵੇਂ ਦੀ ਸੀਗੀ? ਕਿਉਂਕਿ ਕਹਿੰਦੇ ਆ ਨਾ ਕਿ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਕੁਛ ਐਦਾਂ ਦਾ ਕੰਮ ਕਰਦੇ ਹਾਂ, ਕਿ ਤੁਹਾਡੇ ਨਾਲ ਕਿਵੇਂ ਦਾ ਸੀਗਾ?
ਦੇਖੋ, ਗੱਲ ਫੇਰ ਉਹੀ ਹੈ ਵੀ ਜਦੋਂ ਮਿਹਨਤ ਕਰਦੇ ਆ ਨਾ, ਪਹਿਲਾਂ ਤਾਂ ਘਬਰਾਹਟ ਹੁੰਦੀ ਹੈ, ਭਾਵੇਂ ਆਪਾਂ ਕਿੰਨੀ ਵਾਰ ਸਟੇਜ 'ਤੇ ਚਲੇ ਜਾਈਏ, ਪਰ ਕੋਈ ਵੀ ਪਰਫੋਰਮੈਂਸ ਦੇਣ ਤੋਂ ਪਹਿਲਾਂ ਹਿਚਕਿਚਾਹਟ ਤਾਂ ਆਪਣੇ ਦਿਲ ਤੇ ਦਿਮਾਗ ਦੇ ਵਿੱਚ ਹੁੰਦੀ ਹੈ ਵੀ ਕਿਵੇਂ ਦਾ ਜਾਊਗਾ, ਭਾਵੇਂ ਤਿਆਰੀ ਕਿੰਨੀ ਵੀ ਕਰੀ ਹੋਵੇ। ਸੋ ਜਦੋਂ ਫਿਰ ਮੈਨੂੰ ਮੈਂ ਆਪਣੀ ਪਰਫੋਰਮੈਂਸ ਦਿੱਤੀ, ਉਹ ਤੋਂ ਬਾਅਦ ਮੈਨੂੰ ਮੇਰਾ ਇਨਾਮ ਮਿਲਿਆ, ਤਾਂ ਇੱਕ ਤਰ੍ਹਾਂ ਦੀ ਉਹ ਹੁੰਦੀ ਵੀ ਹਾਂ ਸਾਡੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਮਿਹਨਤ ਪੱਲੇ ਪੈ ਗਈ, ਉਹ ਚੀਜ਼ ਦਾ ਅਹਿਸਾਸ, ਖੁਸ਼ੀ, ਕਿਉਂਕਿ ਆਪਾਂ ਇਕੱਲੇ ਹੀ ਨਹੀਂ ਮਿਹਨਤ ਕਰਦੇ, ਕਿਤੇ ਨਾ ਕਿਤੇ ਆਪਣੇ ਜਿਵੇਂ ਮਾਪੇ ਹੁੰਦੇ ਆ ਮਗਰ ਉਹਨਾਂ ਦੀ ਵੀ ਬਹੁਤ ਮਿਹਨਤ ਹੁੰਦੀ ਹੈ ਆਪਣੇ ਨਾਲ, ਉਮੀਦ ਵੀ ਹੁੰਦੀ ਹੈ ਇੱਕ ਤਰ੍ਹਾਂ ਦੀ ਉਹਨਾਂ ਦੀ।
ਹੂੰ
ਸੋ ਉਹ ਚੀਜ਼ ਜਦੋਂ ਆਪਣੇ ਇੱਕ ਤਰ੍ਹਾਂ ਦਾ ਦਿਲ ਨੂੰ ਸਕੂਨ ਦਿੰਦੀ ਹੈ ਜਦੋਂ ਆਪਾਂ ਕੋਈ ਇਨਾਮ ਪਾਉਂਦੇ ਹਾਂ।
ਹੂੰ ਤੇ ਫਿਰ ਫਰੈਂਡ ਸਰਕਲ ਦੇ ਵਿੱਚ ਵਧਾਈਆਂ ਮਿਲੀਆਂ ਹੋਣੀਆਂ, ਤੇ ਉਸ ਤੋਂ ਬਾਅਦ ਘਰ ਤੁਸੀਂ ਫੋਨ ਕੀਤਾ ਹੋਣਾ ਵੀ ਮ- ਮੰਮੀ ਜਾਂ ਡੈਡੀ ਵੀ ਮੈਂ ਫਸਟ ਆਈ ਹਾਂ, ਸੇ ਫਿਰ ਫ- ਪਾਪਾ ਤੇ ਮੰਮਾ ਪੇਰੈਂਟਸ ਵੱਲੋਂ ਕਿਵੇਂ ਦਾ ਸੀਗਾ?
ਉਹਨਾਂ ਦੇ ਵੱਲੋਂ ਜ਼ਿਆਦਾ ਤਾਂ ਨਹੀਂ ਕਹਿੰਦੇ ਹੁੰਦੇ ਹੈਗੇ, ਪਰ ਉਹਨਾਂ ਦੀ ਜਿਹੜੀ ਮੁਸਕਾਨ ਹੁੰਦੀ ਉਹੀ ਸਾਰਾ ਕੁਛ ਬਿਆਨ ਕਰ ਦਿੰਦੀ ਹੈ।
ਜੀ ਬਿਲਕੁਲ, ਬਹੁਤ ਬਿਲਕੁਲ, ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਜਸ਼ਨ। ਅ, ਇੱਕ ਆਉਣ ਵਾਲੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਬਹੁਤ ਹੀ ਵੱਡਾ ਤੁਸੀਂ ਇੱਕ ਪਲੇਟਫਾਰਮ, ਮਾਫ ਕਰਨਾ, ਤੁਸੀਂ ਬਹੁਤ ਹੀ ਵੱਡੀ ਅ, ਇੱਕ ਇੱਕ ਪਿਕ ਇਮੇਜ ਦੇ ਰਹੇ ਹੋ ਕਿ ਤੁਸੀਂ ਆਪਣੇ ਕਲਾ ਦੇ ਵਿੱਚ ਮਹਾਰਤ ਹਾਸਿਲ ਕਰ ਰਹੇ ਹੋ। ਤੇ ਉਸ ਤੋਂ ਬਾਅਦ ਇੱਕ ਗੱਲ ਹੋਰ ਕਹਾਂਗਾ ਕਿ ਜਿਹੜੇ ਪੇਰੈਂਟਸ ਨੇ ਨਾ ਸਾਡੇ, ਕਈ ਵਾਰ ਹੁੰਦਾ ਕਿ ਅਸੀਂ ਕੋਈ ਕੰਮ ਕਰਦੇ ਹਾਂ, ਜਿਹੜੇ ਸਾਡੇ ਪੇਰੈਂਟਸ ਨੇ ਸਾਨੂੰ ਪਿੱਛੇ ਖਿੱਚ ਲੈਂਦੇ ਨੇ ਵੀ ਬੇਟਾ ਤੁਸੀਂ ਸਿੰਗਿੰਗ ਨਹੀਂ ਕਰਨੀ, ਪਰ ਕਈ ਪੇਰੈਂਟਸ ਸਾਡੇ ਇੱਦਾਂ ਦੇ ਹੁੰਦੇ ਨੇ ਕਿ ਬੇਟਾ ਤੁਸੀਂ ਇਸ ਲਾਈਨ ਦੇ ਵਿੱਚ ਜਾਓ, ਤੁਸੀਂ ਬਹੁਤ ਵਧੀਆ ਕੰਮ ਕਰ ਸਕਦੇ ਹੋ। ਤੁਹਾਡੇ ਵੱਲ ਤੁਹਾਡੇ ਪੇਰੈਂਟਸ ਦੇ ਵੱਲੋਂ ਕੀ ਰਹਿੰਦਾ ਹੈ ਤੁਹਾਡੇ ਲਈ?
ਪਹਿਲਾਂ ਤਾਂ ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਵੀ ਵੀਰ ਜੀ ਕੀਰਤਨ ਕਰਦੇ ਹੀ ਨੇ।
ਹੂੰ
ਪਹਿਲਾਂ ਘਰਦਿਆਂ ਨੂੰ ਥੋੜ੍ਹੀ ਜਿਹੀ ਸੀ ਵੀ ਭਰਾ ਕੀਰਤਨ ਕਰਦਾ ਹੈ ਨਾ, ਵੀ ਤੂੰ ਗਾਣੇ ਗਾਏਂਗੀ ਗਾਏਂਗੀ ਤਾਂ ਚੰਗੀ ਲੱਗੇਂਗੀ, ਪਰ ਨਹੀਂ, ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੋਇਆ ਵੀ ਬੱਚੇ 'ਚ ਹੁਨਰ ਹੈ, ਟੈਲੈਂਟ ਹੈ।
ਹੂੰ
ਤਾਂ ਹੁਣ ਮੈਨੂੰ ਮਤਲਬ ਕੋਈ ਵੀ ਰੋਕ ਟੋਕ ਨਹੀਂ ਹੈ। ਮਤਲਬ ਮੇਰਾ ਚੈਨਲ ਵੀ ਇੰਸਟਾਗ੍ਰਾਮ 'ਤੇ, ਮੈਂ ਉਹ 'ਤੇ ਵੀ ਗਾ ਗਾ ਕੇ ਪਾਉਂਦੀ ਹਾਂ। ਮਤਲਬ ਉਹਨਾਂ ਨੇ ਹੁਣ ਜਿਵੇਂ ਕੁਛ ਨਹੀਂ ਕਹਿੰਦੇ ਹੈਗੇ, ਮੈਨੂੰ ਕਹਿ ਤਾ ਵੀ ਤੇਰਾ ਹੁਨਰ ਹੈ, ਤੂੰ ਆਪਣਾ ਨਿਖਾਰ ਇਹਨੂੰ।
ਹੂੰ ਕਹਿੰਦੇ ਵੀ ਆਪਣਾ ਕਿ ਤੁਸੀਂ ਆਪਣੀ ਕਲਾ ਨੂੰ ਦੇਖੋ ਬਾਹਰ ਲੈ ਕੇ ਆ- ਆਏ। ਦੇਖੋ, ਸਾਨੂੰ ਹਮੇਸ਼ਾ ਆਪਣੀ ਕਲਾ ਨੂੰ ਬਾਹਰ ਲੈ ਕੇ ਆਉਣਾ ਚਾਹੀਦਾ ਹੈ ਕਿ ਅਸੀਂ ਕੁ- ਬਹੁਤ ਕੁਝ ਕਰ ਸਕਦੇ ਹਾਂ, ਸਾਡੇ ਸਾਰਿਆਂ ਦੇ ਵਿੱਚ ਕੁਝ ਨਾ ਕੁਝ ਛੁਪਿਆ ਹੁੰਦਾ ਹੈ, ਤੇ ਤੁਸੀਂ ਤੁਹਾਡੇ ਵਿੱਚ ਸਿੰਗਿੰਗ ਦੀ ਕਲਾ ਸੀ, ਤੁਸੀਂ ਉਹਨੂੰ ਬਾਹਰ ਲੈ ਕੇ ਆਏ ਤੇ ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਇਸ ਫੀਲਡ ਦੇ ਵਿੱਚ। ਅੱਛਾ, ਲਿਖਦੇ ਵੀ ਹੋ ਤੁਸੀਂ?
ਹਜੇ ਤਾਂ ਨਹੀਂ ਨਹੀਂ ਜੀ, ਮਾੜੀ ਮੋਟੀ ਕਦੇ ਜਿਵੇਂ ਕਹਿ ਲਓ ਜੇ ਦੋ ਕੁ ਲਾਈਨਾਂ ਹੁੰਦੀਆਂ ਸ਼ਾਇਰੀ ਵਗੈਰਾ ਲਿਖ ਲਈਦੀ ਆ, ਪਰ ਇੰਨਾ ਨਹੀਂ ਹਜੇ ਲਿਖਦੇ ਹੈਗੇ।
ਜੀ, ਤੇ ਲਿਖਦੇ ਤਾਂ ਤੁਸੀਂ ਨਹੀਂ ਹੈਗੇ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਹੋਰ ਕਰਾਂਗੇ ਸਿੰਗਿੰਗ ਦੇ ਖੇਤਰ ਦੀ, ਕਿ ਜਦੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀਆਂ ਸੀਡੀਜ਼ ਆਉਂਦੀਆਂ ਸੀਗੀਆਂ, ਰੈਕਰਡਸ ਆਉਂਦੀਆਂ ਸੀਗੀਆਂ ਤੇ ਤਵੇ ਆਉਂਦੇ ਸੀਗੇ, ਤੇ ਬਹੁਤ ਸਾਰੇ ਲੋਕ ਅਕਸਰ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਅਖਾੜਿਆਂ ਦੇ ਸੰਗੀਤ ਜਿਹੜੇ ਪ੍ਰੇਮੀ ਹੁੰਦੇ ਨੇ ਉਹ ਸਿੰਗਰਸ ਨੂੰ ਅਖਾੜਿਆਂ ਦੇ ਵਿੱਚ ਦੇਖਣ ਜਾਂਦੇ ਸੀਗੇ।
ਹਾਂਜੀ।
ਪਰ ਹੁਣ ਤਾਂ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਗੀਤ ਰਿਲੀਜ਼ ਹੋ ਜਾਂਦਾ ਤੇ ਸਾਡੇ ਕੋਲ ਆ ਜਾਂਦਾ। ਸੋ ਇਸ ਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਹਾਂਜੀ। ਦੇਖੋ ਜੀ, ਜਿਵੇਂ ਤੁਸੀਂ ਪਹਿਲਾਂ ਕਿਹਾ, ਪਹਿਲਾਂ ਸੀਡੀਜ਼ ਹੁੰਦੀਆਂ ਸੀਗੀਆਂ, ਐਲ ਪੀ ਰਿਕਾਰਡਸ ਹੁੰਦੇ ਸੀਗੇ, ਤਾਂ ਉਸ ਸਮੇਂ ਆਪਾਂ ਸਿਰਫ ਉਹਨਾਂ ਨੂੰ ਸੁਣ ਸਕਦੇ ਸੀਗੇ ਜਾਂ ਉਹਨਾਂ ਦਾ ਨਾਮ ਜਾਣਦੇ ਸੀਗੇ।
ਜੀ।
ਇਸ ਵਕਤ ਜਿਵੇਂ ਸੋਸ਼ਲ ਮੀਡੀਆ ਹੈ, ਜਿਹਦੀ ਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਯੂਜ਼ ਕਰਦਾ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਉੱਥੇ ਕੀ ਆ, ਆਪਾਂ ਨੂੰ ਜੇ ਰੋਜ਼ ਕੋਈ ਨਾ ਕੋਈ ਨਵਾਂ ਗਾਣਾ ਆਉਂਦਾ ਹੈ, ਰਿਲੀਜ਼ ਹੁੰਦਾ, ਤਾਂ ਆਪਾਂ ਨੂੰ ਜਦੇ ਪਤਾ ਲੱਗ ਜਾਂਦਾ।
ਜੀ।
ਆਪਾਂ ਨੂੰ ਹੁਣ ਆਸਾਨੀ ਹੈ, ਆਪਾਂ ਅਗਲੇ ਦਾ ਮੂੰਹ ਪਛਾਣ ਲੈਂਦੇ ਹਾਂ। ਜਦੋਂ ਵੀ ਕੋਈ ਗਾਣਾ ਆਊਗਾ, ਆਪਾਂ ਆਸਾਨੀ ਦੇ ਨਾਲ ਆਪਾਂ ਨੂੰ ਉਹਦੀ ਫਿਰ ਜਾਣ ਪਛਾਣ ਹੋ ਜਾਂਦੀ ਹੈ। ਅੱਗੇ ਔਖਾ ਸੀਗਾ ਥੋੜ੍ਹਾ ਜਿਹਾ।
ਹੂੰ ਤੇ ਤੁਹਾਡੇ ਮੁਤਾਬਿਕ ਸੋਸ਼ਲ ਮੀਡੀਆ ਕਿੰਨਾ ਕੁ ਹੈਲਪਫੁਲ ਹੈ ਇੱਕ ਸਿੰਗਿੰਗ ਦੇ ਖੇਤਰ ਦੇ ਵਿੱਚ?
ਦੇਖੋ ਜੀ, ਸੋਸ਼ਲ ਮੀਡੀਆ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇਹਦੇ ਲਾਭ ਵੀ ਬਹੁਤ ਨੇ ਤੇ ਨੁਕਸਾਨ ਵੀ ਬਹੁਤ ਨੇ। ਜੇ ਤਾਂ ਆਪਾਂ ਆਪਣਾ ਟੈਲੈਂਟ ਨਿਖਾਰਨਾ ਚਾਹੁੰਦੇ ਹਾਂ ਤਾਂ ਇਹ ਬਹੁਤ ਲਾਭਦਾਇਕ ਹੈ। ਇਹ ਇੱਕ ਬੰਦੇ ਨੂੰ ਆਪਾਂ ਕਹਿ ਸਕਦੇ ਹਾਂ ਵੀ ਜਮਾਂ ਹੀ ਲੋਅਰ ਸਟੇਜ ਤੋਂ ਐਂਡ ਹਾਈ ਸਟੇਜ 'ਤੇ ਪਹੁੰਚਾ ਸਕਦਾ, ਜੇ ਬੰਦਾ ਆਪਣੇ ਟੈਲੈਂਟ ਦੀ ਜਿਹੜੀ ਆ ਉੱਥੇ ਨਿਖਾਰ ਰਿਹਾ, ਸੋਸ਼ਲ ਮੀਡੀਆ 'ਤੇ ਲੋਕਾਂ ਨੂੰ ਦਰਸਾ ਰਿਹਾ ਆਪਣਾ ਹੁਨਰ।
ਹੂੰ ਹੂੰ ਬਿਲਕੁਲ। ਅ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਸੋਸ਼ਲ ਮੀਡੀਆ ਇੱਕ ਇਨਸਾਨ ਨੂੰ, ਖਾਸ ਕਰਕੇ ਅਗਰ ਸਿੰਗਿੰਗ ਦੀ ਗੱਲ ਕਰੀਏ ਤਾਂ ਇੱਕ ਲੋਅਰ ਲੈਵਲ ਤੋਂ ਹਾਈ ਲੈਵਲ ਲੈ ਜਾਏਗਾ ਤੇ ਹਾਈ ਲੈਵਲ ਤੋਂ ਲੋਅਰ ਲੈਵਲ ਵੀ ਲਿਆਂਦਾ।
ਹਾਂਜੀ।
ਜੀ, ਬਹੁਤ ਹੀ ਖੂਬਸੂਰਤ। ਤੇ ਤੁਸੀਂ ਬੋਲੀਆਂ ਵੀ ਪਾ ਲੈਂਦੇ ਹੋ ਜੀ?
ਹਾਂਜੀ, ਪਾ ਲਈਦੀਆਂ ਨੇ ਜੀ।
ਜੀ। ਅ, ਹੁਣ ਤੁਸੀਂ ਮੈਨੂੰ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ ਕਿ ਮੈਂ ਇਨਾਮ ਜਿੱਤਿਆ, ਫਸਟ ਪ੍ਰਾਈਜ਼ ਸੀਗਾ, ਤੇ ਉਹਦੇ ਵਿੱਚ ਉਹਦੇ ਬਾਅਦ ਫਿਰ ਤੁਹਾਨੂੰ ਪ੍ਰਸ਼ੰਸਾ ਵੀ ਮਿਲੀ। ਤੇ ਕੀ ਹੁਣ ਮੈਂ ਗੱਲ ਕਹਾਂਗਾ ਕਿ ਤੁਸੀਂ ਜਿਵੇਂ ਸਿੰਗਿੰਗ ਕਰਦੇ ਹੋ, ਕਿ ਤੁਸੀਂ ਆਪਣਾ ਜਿਹੜਾ ਪ੍ਰੋਫੈਸ਼ਨ ਹੈ ਸਿੰਗਿੰਗ 'ਚ ਹੀ ਬਣਾਉਣਾ ਚਾਹੁੰਦੇ ਹੋ, ਸਟੱਡੀ ਵੀ ਸਿੰਗਿੰਗ 'ਚ ਕਰਨਾ ਚਾਹੁੰਦੇ ਹੋ, ਜਾਂ ਫਿਰ ਕਿਸੇ ਹੋਰ ਲਾਈਨ 'ਚ ਲੈਣਾ ਚਾਹੁੰਦੇ ਹੋ ਆਪਣੇ ਆਪ ਨੂੰ?
ਦੇਖੋ ਜੀ, ਐਟ ਏ ਟਾਈਮ ਮੈਂ ਬੀ ਏ ਇੰਗਲਿਸ਼ ਆਨਰਸ ਕਰ ਰਹੀ ਹਾਂ ਅਤੇ ਮੇਰਾ ਮਤਲਬ ਇੰਗਲਿਸ਼ ਦੇ ਵਿੱਚ ਵੀ ਬਹੁਤ ਇੰਟਰਸਟ ਹੈ ਅਤੇ ਮੈਂ ਇੱਕ ਸਾਲ ਕੰਪਲੀਟ ਵੀ ਹੋ ਚੁੱਕਿਆ ਅਤੇ ਮੈਂ ਨਾਲ ਦੇ ਨਾਲ ਮਿਊਜ਼ਿਕ ਆ ਜਿਹੜਾ ਉਹ ਛੱਡਿਆ ਨਹੀਂ ਹੈ, ਨਾਲ ਦੇ ਨਾਲ ਕਰ ਰਹੀ ਹਾਂ।
ਹੂੰ ਹੂੰ ਹੂੰ
ਘਰੇ ਵੀ ਜਿਵੇਂ ਸਵੇਰੇ ਸ਼ਾਮ ਰਿਆਜ਼ ਕਰ ਲਈਦਾ, ਨਾਲ ਦੀ ਨਾਲ ਸ਼ੌਂਕੀਆ ਤੌਰ 'ਤੇ ਗਾ ਵੀ ਲਈਦੇ ਅਤੇ ਪੜ੍ਹਾਈ ਵੀ ਮੇਰੀ ਨਾਲ ਨਾਲ ਜਾਰੀ ਹੈ।
ਹੂੰ ਜੀ,
ਮਤਲਬ ਜੇ ਮੈਂ ਆਪਣਾ ਇੰਗਲਿਸ਼ ਦੇ ਵਿੱਚ ਕਰੀਅਰ ਬਣਾਉਂਗੀ ਤਾਂ ਨਾਲ ਦੇ ਨਾਲ ਮਿਊਜ਼ਿਕ ਨੂੰ ਵੀ ਆਪਣਾ ਨਾਲ ਹੀ ਲੈ ਕੇ ਚੱਲੂੰਗੀ।
ਕਿਆ ਬਾਤ ਹੈ। ਤੁਸੀਂ ਸਬਜੈਕਟ ਮਿਊਜ਼ਿਕ ਰੱਖਿਆ ਹੋਇਆ ਕੁਛ ਨਾਲ?
ਨਹੀਂ ਨਹੀਂ ਜੀ, ਉਵੇਂ ਰੱਖਿਆ ਹੋਇਆ ਘਰੇ ਹੀ, ਜਿਵੇਂ ਤੁਹਾਨੂੰ ਦੱਸਿਆ ਮਾਹੌਲ ਹੀ ਇੱਦਾਂ ਦਾ ਹੈ, ਘਰੇ ਹੀ ਮਤਲਬ ਉਹ ਸਾਰੀਆਂ ਚੀਜ਼ਾਂ ਕਰ ਲਈਦੀਆਂ ਨੇ।
ਜੀ। ਤੇ ਹੁਣ ਗੱਲ ਕਰਾਂਗੇ ਅਸੀਂ ਰਿਆਜ਼ ਦੀ। ਕਹਿੰਦੇ ਕਿ ਜਦੋਂ ਅ, ਕੋਈ ਗਾਉਂਦਾ ਹੈ ਨਾ ਤਾਂ ਉਹਦੇ ਲਈ ਰਿਆਜ਼ ਕਰਨਾ ਰਿਆਜ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੇ ਸਵੇਰੇ ਸ਼ਾਮ ਅਸੀਂ ਦੇਖਦੇ ਹਾਂ ਕਿ ਅ, ਬਹੁਤ ਸਾਰੇ ਵੱਡੇ ਵੱਡੇ ਫਨਕਾਰ ਰਿਆਜ਼ ਕਰਦੇ ਨੇ, ਭਾਵੇਂ ਉਹ ਕਿੱਡੇ ਵੀ ਚੋਟੀ ਦੇ ਹੋਣ, ਤੇ ਉਹ ਰਿਆਜ਼ ਕਰਦੇ ਨੇ ਤੇ ਤਾਂਹੀਓ ਜਾ ਕੇ ਦਰਸ਼ਕਾਂ ਦੇ ਸਾਹਮਣੇ ਉਹ ਆਪਣੀ ਪੇਸ਼ਕਾਰੀ ਕਰ ਸਕਦੇ ਨੇ। ਸੋ ਤੁਸੀਂ ਕਿੰਨਾ ਕੁ ਰਿਆਜ਼ ਕਰਦੇ ਹੋ?
ਹਾਂਜੀ, ਜਿਵੇਂ ਸਵੇਰੇ ਹੈ, ਘੰਟਾ ਸਵੇਰੇ ਕਰ ਲਈਦਾ ਅਤੇ ਘੰਟਾ ਸ਼ਾਮ ਨੂੰ ਕਰ ਲਈਦਾ ਰਿਆਜ਼।
ਜੀ, ਤੇ ਕੋਈ ਸਾਜ਼ ਵੀ ਵਜਾਉਂਦੇ ਹੋ ਤੁਸੀਂ ਜਾਂ ਫਿਰ ਇਕੱਲਾ ਗਾਉਂਦੇ ਹੀ ਹੋ?
ਹਾਂਜੀ। ਫਿਲਹਾਲ ਹਜੇ ਤਾਂ ਜੀ ਗਾਉਂਦੇ ਹਾਂ ਅਤੇ ਅੱਗੇ ਇਹ ਮਤਲਬ ਇੱਕ ਤਰ੍ਹਾਂ ਦਾ ਸ਼ੌਂਕ ਵੀ ਹੈ ਵੀ ਜਿਵੇਂ ਪਹਿਲਾਂ ਹਰ ਹਾਰਮੋਨੀਅਮ ਸਿੱਖਣ ਦੀ ਮੈਂ ਮਤਲਬ ਕੋਸ਼ਿਸ਼ ਕਰੂੰਗੀ।
ਹੂੰ ਜੀ, ਬਹੁਤ ਹੀ ਖੂਬ, ਬਹੁਤ ਹੀ ਖੂਬਸੂਰਤ।
ਹਾਂਜੀ।
ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਜਸ਼ਨ, ਇੱਕ ਗਾਉਂਦੇ ਵੀ ਹੋ, ਪੜ੍ਹਦੇ ਵੀ ਹੋ ਤੇ ਆਪਣਾ ਕੰਮ ਵੀ ਕਰਦੇ ਹੋ ਨਾਲ ਨਾਲ, ਬਹੁਤ ਹੀ ਵਧੀਆ। ਤੇ ਹੁਣ ਥੋੜ੍ਹੀ ਜਿਹੀ ਥੋੜ੍ਹਾ ਸਮਾਂ ਸਾਡੇ ਪ੍ਰੋਗਰਾਮ 'ਚ ਹੋਰ ਹੈ, ਅਸੀਂ ਜਾਂਦੇ ਜਾਂਦੇ ਤੁਹਾਡੇ ਤੋਂ ਇਹ ਗੱਲ ਪੁੱਛਣਾ ਚਾਹੂੰਗੇ ਕਿ ਜਿਹੜੇ ਅੱਜ ਕੱਲ੍ਹ ਦੇ ਬੜੀ ਆਰਟਿਸਟ ਨੇ, ਤੁਹਾਡੇ ਵਾਂਗੂ ਗਾ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ ਜੀ, ਸੰਗੀਤ ਦੇ ਲਾਈਨ ਦੇ ਵਿੱਚ ਜਿਹੜਾ ਆਪਾਂ ਨੂੰ ਸੰਘਰਸ਼ ਦੀ ਬਹੁਤ ਲੋੜ ਹੁੰਦੀ ਹੈ। ਜੇ ਕੋਈ ਵੀ ਜਿਵੇਂ ਮੈਂ ਗਾ ਰਹੀ ਹਾਂ ਜਾਂ ਮੇਰੇ ਵਾਂਗੂ ਕੋਈ ਹੋਰ ਵੀ ਗਾ ਰਹੇ ਨੇ, ਤਾਂ ਇਹ ਇਹ ਆ ਵੀ ਜੇ ਆਪਾਂ ਇੱਕ ਵਾਰ ਕਿਸੇ ਵੀ ਖੇਤਰ ਦੇ ਵਿੱਚ ਆਪਣੀ ਜਿਵੇਂ ਤੁਰ ਪੈਂਦੇ ਹਾਂ ਤਾਂ ਆਪਾਂ ਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ ਜਾਂ ਹਾਰ ਨਹੀਂ ਮੰਨਣੀ ਚਾਹੀਦੀ, ਕਿਉਂਕਿ ਜਦੋਂ ਇੱਕ ਵਾਰ ਆਪਾਂ ਆਪਣੇ ਰਾਹ 'ਤੇ ਤੁਰ ਪਏ ਤਾਂ ਓਬਸਟੈਕਲਸ ਬਹੁਤ ਆਉਣੇ ਨੇ ਰਾਹ 'ਚ, ਤਾਂ ਉਹਨਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਸਗੋਂ ਹਿੰਮਤ ਤੋਂ ਕੰਮ ਲੈਣਾ ਚਾਹੀਦਾ। ਜੇ ਕਦੇ ਜ਼ਿੰਦਗੀ ਦੇ ਵਿੱਚ ਜਿੱਤ ਨਹੀਂ, ਹਰ ਵਾਰ ਜਿੱਤ ਨਹੀਂ ਤਾਂ ਹਾਰ ਵੀ ਮਿਲਦੀ ਹੈ, ਤਾਂ ਹਾਰ ਤੋਂ ਸਿੱਖ ਕੇ, ਤਜਰਬਾ ਲੈ ਕੇ ਅਗਲੀ ਵਾਰ ਉਹਨੂੰ ਆਪਣੇ ਹੁਨਰ ਨੂੰ ਨਿਖਾਰਨਾ ਚਾਹੀਦਾ ਅਤੇ ਫਿਰ ਜਿੱਤ ਪ੍ਰਾਪਤ ਹੋ ਜੂਗੀ। ਮਤਲਬ ਘਬਰਾਉਣਾ ਨਹੀਂ ਚਾਹੀਦਾ। ਜੇ ਇੱਕ ਵਾਰ ਕਿਸੇ ਕੰਮ 'ਚ ਲੱਗ ਕੇ ਤਾਂ ਆਪਾਂ ਨੂੰ ਉਹ ਫੜ ਕੇ ਆਪਣਾ ਵੀ ਉਹਨੂੰ ਪੂਰਾ ਕਰਨਾ ਹੀ ਕਰਨਾ, ਇਹ ਇਰਾਦਾ ਅੰਦਰ ਹੋਣਾ ਚਾਹੀਦਾ।
ਜੀ, ਕੋਈ ਖਾਸ ਸੁਨੇਹਾ ਸਾਡੇ ਦਰਸ਼ਕਾਂ ਨੂੰ ਤੁਸੀਂ ਦੇਣਾ ਚਾਹੋਗੇ ਅੱਜ, ਕਿਉਂਕਿ ਤੁਸੀਂ ਰੂਬਰੂ ਹੋ ਰਹੇ ਹੋ ਅੱਜ?
ਹਾਂਜੀ, ਬਸ ਇਹੀ ਹੈ ਵੀ ਜਦੋਂ ਆਪਣੇ 'ਚ ਕੋਈ ਕ ਕੁਛ ਕਰਨ ਦੀ ਚਾਹਤ ਹੋਵੇ ਨਾ, ਤਾਂ ਉਹਨੂੰ ਛੱਡਣਾ ਨਹੀਂ ਚਾਹੀਦਾ ਹੈਗਾ। ਇੱਕ ਵਾਰ ਜੇ ਆਪਾਂ ਉਹ ਕੰਮ ਨੂੰ ਫੜ ਲਿਆ ਤਾਂ ਫਿਰ ਉਹਨੂੰ ਕਰਕੇ ਹੀ ਮੁਕਾਉਣਾ ਚਾਹੀਦਾ।
ਜੀ, ਬਹੁਤ ਹੀ ਖੂਬਸੂਰਤ ਸੁਨੇਹਾ ਜਸ਼ਨਪ੍ਰੀਤ ਤੁਸੀਂ ਅੱਜ ਦਿੱਤਾ ਤੇ ਬਹੁਤ ਸਾਰੀਆਂ ਗੱਲਾਂ ਤੁਸੀਂ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਅੱਜ, ਕਿ ਤੁਹਾਡਾ ਸੰਘਰਸ਼ ਕਿੰਨਾ ਕਿਵੇਂ ਦਾ ਰਿਹਾ ਤੇ ਉਸ ਤੋਂ ਬਾਅਦ ਤੁਸੀਂ ਕਾਲਜ ਵਿੱਚ ਆਏ, ਕਾਲਜ ਤੋਂ ਬਾਅਦ ਤੁਸੀਂ ਆਪਣਾ ਕੰਮ ਵੀ ਕਰ ਰਹੇ ਹੋ, ਸਿੱਖ ਵੀ ਰਹੇ ਹੋ, ਗਾਉਂਦੇ ਵੀ ਹੋ। ਬਹੁਤ ਹੀ ਵੱਡੀ ਗੱਲ ਹੈ ਤੇ ਇੱਕ ਬਹੁਤ ਹੀ ਵੱਡੀ ਮਿਸਾਲ ਆ ਉਹ ਸਾਰੇ ਦਰਸ਼ਕਾਂ ਦੇ ਲਈ, ਸਾਰੀ ਦੁਨੀਆ ਦੇ ਲਈ। ਤੁਸੀਂ ਆਪਣੇ ਮਾਪਿਆਂ ਦਾ ਨਾਮ ਵੀ ਰੋਸ਼ਨ ਕਰ ਰਹੇ ਹੋ ਤੇ ਉਹਦੇ ਨਾਲ ਤੁਸੀਂ ਰਿਆਜ਼ ਵੀ ਕਰਦੇ ਹੋ, ਗਾਉਂਦੇ ਵੀ ਹੋ। ਤੇ ਅਸੀਂ ਇਹੀ ਦੁਆ ਕਰਦੇ ਹਾਂ ਸਾਡੇ ਪਰਮਾਤਮਾ ਦੇ ਅੱਗੇ ਕਿ ਤੁਸੀਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਬਹੁਤ ਵੱਡੇ ਵੱਡੇ ਮੁਕਾਮ ਹਾਸਿਲ ਕਰੋ ਤੇ ਇੱਕ ਬਹੁਤ ਹੀ ਵੱਡੇ ਵਧੀਆ ਆਰਟਿਸਟ ਨਿਕਲ ਕੇ ਸਾਡੇ ਸਾਹਮਣੇ ਆਓ। ਤੇ ਜਸ਼ਨਪ੍ਰੀਤ ਕੌਰ, ਅੱਜ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਜੁੜੇ ਦਿਲ ਦੀਆਂ ਗੱਲਾਂ ਦੇ ਵਿੱਚ, ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਦਰਸ਼ਕੋ, ਅੱਜ ਤੁਸੀਂ ਗੱਲਬਾਤ ਸੁਣੀ ਜਸ਼ਨਪ੍ਰੀਤ ਕੌਰ ਦੇ ਨਾਲ, ਜੋ ਕਿ ਇੱਕ ਆਰਟਿਸਟ ਨੇ, ਬਡੀ ਆਰਟਿਸਟ ਨੇ, ਉਹਨਾਂ ਨੇ ਆਪਣੀਆਂ ਗੱਲਾਂ ਸਾਂਝੀਆਂ ਕੀਤੀਆਂ। ਸੋ ਮਿਲਾਂਗੇ ਜੀ ਕਿਸੇ ਹੋਰ ਦਿਨ।